ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਅਤੇ ਬਹਿਬਲ ਕਲਾਂ ਗੋਲੀਕਾਂਡ ਤੋਂ ਬਾਅਦ ਦਸ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਚੱਬੇ ਦੀ ਧਰਤੀ ਉੱਤੇ ਹੋਇਆ ਸਰਬੱਤ ਖਾਲਸਾ ਅਤੇ ਥਾਪੇ ਗਏ ਜਗਤਾਰ ਸਿੰਘ ਹਵਾਰਾ ਤੋਂ ਇਲਾਵਾ ਤਿੰਨ ਹੋਰ ਜਥੇਦਾਰ Dhian Singh Mand ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, Amrik Singh Ajnala ਜਥੇਦਾਰ ਸ਼੍ਰੀ ਕੇਸਗੜ੍ਹ ਸਾਹਿਬ ਅਤੇ ਬਲਜੀਤ ਸਿੰਘ ਦਾਦੂਵਾਲ ਜਥੇਦਾਰ ਤਖਤ ਸ਼੍ਰੀ ਦਮਦਮਾ ਸਾਹਿਬ। ਹੁਣ ਬਰਗਾੜੀ ਮੋਰਚੇ ਦੀ ਸਮਾਪਤੀ ਨਾਲ ਜਥੇਦਾਰਾਂ ਦੀ ਆਪੋ ਧਾੜ ਖੁੱਲ੍ਹ ਕੇ ਸਾਹਮਣੇ ਆ ਗਈ ਹੈ। ਪਹਿਲਾਂ ਬਲਜੀਤ ਸਿੰਘ ਦਾਦੂਵਾਲ ਨੇ ਧਿਆਨ ਸਿੰਘ ਮੰਡ ਦੇ ਬਰਗਾੜੀ ਮੋਰਚੇ ਦੀ ਸਮਾਪਤੀ ਦੇ ਫੈਸਲੇ ਨੂੰ ਤਾਨਾਸ਼ਾਹੀ ਕਰਾਰ ਦਿੱਤਾ ਅਤੇ ਹੁਣ Amrik Singh Ajnala ਨੇ ਰਹਿੰਦੀ ਕਸਰ ਕੱਢ ਦਿੱਤੀ ਹੈ। Amrik Singh Ajnala ਨੇ ਤਾਂ ਧਿਆਨ ਸਿੰਘ ਮੰਡ ਨੂੰ ਮੂਰਖ ਜਥੇਦਾਰ ਤੱਕ ਕਰਾਰ ਦੇ ਦਿੱਤਾ ਹੈ, ਕਿਉਂਕਿ ਸਰਕਾਰ ਤਾਂ ਮੋਰਚਾ ਸ਼ੁਰੂ ਹੋਣ ਤੋਂ ਤਿੰਨ ਦਿਨ ਬਾਅਦ ਹੀ ਮੰਗਾਂ ਮੰਨਣ ਨੂੰ ਪੂਰੀ ਤਰ੍ਹਾਂ ਤਿਆਰ ਸੀ, ਪਰ ਧਿਆਨ ਸਿੰਘ ਮੰਡ ਨੇ ਅਜਿਹਾ ਨਹੀਂ ਹੋਣ ਦਿੱਤਾ। ਬਰਗਾੜੀ ਮੋਰਚੇ 'ਚ ਕਿਵੇਂ ਸਿੱਖਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਹੋਇਆ ਤੇ ਕਿਵੇਂ ਧਿਆਨ ਸਿੰਘ ਮੰਡ ਨੇ ਆਪ ਹੁਦਰੀਆਂ ਕੀਤੀਆਂ, ਤੁਸੀਂ ਭਾਈ ਅਮਰੀਕ ਸਿੰਘ ਦੇ ਮੂੰਹੋਂ ਹੀ ਸੁਣ ਲਓ।
ਇੱਕ ਜੂਨ ਦੋ ਹਜ਼ਾਰ ਅਠਾਰਾਂ ਨੂੰ ਬਰਗਾੜੀ ਦੀ ਧਰਤੀ ਤੇ ਇਨਸਾਫ ਮੋਰਚਾ ਲਾਇਆ ਗਿਆ। ਜਦੋਂ ਇਨਸਾਫ ਮੋਰਚਾ ਸ਼ੁਰੂ ਹੋਇਆ, ਤੀਜੇ ਜਾਂ ਚੌਥੇ ਦਿਨ ਸਰਕਾਰ ਬਰਗਾੜੀ ਮੋਰਚੇ ਤੇ ਆ ਕਰਕੇ ਮੰਨਾ ਮੰਗਾਂ ਮੰਨਣ ਵਾਸਤੇ ਤਿਆਰ ਹੋਈ, ਪਰ ਪ੍ਰਬੰਧਕਾਂ ਨੇ ਟਾਲ ਦਿੱਤਾ ਕਿ ਅਸੀਂ ਸੰਗਤਾਂ ਨਾਲ, ਪ੍ਰਬੰਧਕਾਂ ਨਾਲ ਸਲਾਹ ਕਰਕੇ ਦੱਸਾਂਗੇ। ਪਤਾ ਨਹੀਂ ਕਿਹੜੇ ਕਾਰਨ ਕਰਕੇ ਟਾਲਿਆ। ਉਦੋਂ ਬਾਅਦ ਸਰਕਾਰ ਫੇਰ ਗੱਲ ਕਰਨ ਵਾਸਤੇ ਆਈ, ਸਾਡੀਆਂ ਮੰਗਾਂ ਦਾ ਐਲਾਨ ਕਰਨ ਵਾਸਤੇ ਆਈ ਤੇ ਸਾਡੇ ਵਿੱਚੋਂ ਕੁਝ ਅਹੁਦੇਦਾਰਾਂ ਨੇ ਇਹ ਵੀ ਕਿਹਾ ਕਿ ਜੇ ਕੈਪਟਨ ਸਰਕਾਰ ਨੇ ਮੰਗਾਂ ਮੰਨਣ ਤੋਂ ਇਨਕਾਰ ਕਰ ਦਿੱਤਾ, ਮੁੱਕਰ ਗਏ, ਤੇ ਉਸ ਟਾਈਮ ਤੇ ਉਹਨਾਂ ਦਾ ਜਿਹੜਾ ਮੰਤਰੀ ਆਇਆ ਸੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਉਹਨਾਂ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਕਿ ਜੇਕਰ ਮੰਗਾਂ ਮੰਨਣ ਤੋਂ ਜੇਕਰ ਇਨਕਾਰ ਕਰੇਗੀ ਸਰਕਾਰ ਤੇ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਕਰਕੇ ਤੁਹਾਡੇ ਨਾਲ ਧਰਨੇ ਤੇ ਬੈਠਾਂਗਾ। ਉਹਨਾਂ ਨੇ ਮੰਗਾਂ ਮੰਨਣ ਦਾ, ਮੰਗਾਂ ਪੂਰੀਆਂ ਕਰਨ ਦਾ ਸਾਨੂੰ ਪੂਰਾ ਪੂਰਾ ਵਿਸ਼ਵਾਸ ਦਵਾਇਆ, ਪਰ ਅਸੀਂ ਫੇਰ ਵੀ ਇਸ ਮੋਰਚੇ ਨੂੰ ਅੱਗੇ ਲੰਮਾ ਲੈ ਗਏ। ਉਸ ਤੋਂ ਬਾਅਦ ਸਤਾਰਾਂ ਅਗਸਤ ਨੂੰ ਸਾਡੀ ਦੁਬਾਰਾ ਫੇਰ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਇਹ ਮਤਾ ਪਾਸ ਕੀਤਾ ਗਿਆ ਕਿ ਅਠਾਰਾਂ ਤਰੀਕ ਨੂੰ ਅਸੀਂ ਸਰਕਾਰ ਦੇ ਨਾਲ ਗੱਲਾਂ ਗੱਲ ਕਰਾਂਗੇ, ਉੱਨੀ ਤਰੀਕ ਨੂੰ ਬਰਗਾੜੀ ਮੋਰਚੇ ਤੇ ਆ ਕਰਕੇ ਸਰਕਾਰ ਮੀਡੀਏ ਦੇ ਸਾਹਮਣੇ ਸਾਡੀਆਂ ਮੰਗਾਂ ਦਾ ਐਲਾਨ ਕਰੇਗੀ, ਵੀਹ ਤਰੀਕ ਨੂੰ ਸ਼ੁਕਰਾਨੇ ਦਾ ਅਖੰਡ ਪਾਠ ਆਰੰਭ ਹੋਵੇਗਾ, ਬਾਈ ਤਰੀਕ ਨੂੰ ਭੋਗ ਪਾਇਆ ਜਾਵੇਗਾ। ਸਮਾਪਤੀ ਦੀ ਅਰਦਾਸ ਤੋਂ ਉਪਰੰਤ ਸਾਰੀ ਸੰਗਤ ਕਾਫਲੇ ਦੇ ਰੂਪ ਵਿੱਚ ਸ੍ਰੀ ਹਰਿਮੰਦਰ ਸਾਹਿਬ ਜਾ ਕਰਕੇ ਸ਼ੁਕਰਾਨੇ ਦੀ ਸਮਾਪਤੀ ਦੀ ਅਰਦਾਸ ਕਰੇਗੀ। ਪਰ ਰਾਤੋਂ ਰਾਤ ਇਸ ਫੈਸਲੇ ਨੂੰ ਮੰਡ ਸਾਹਿਬ ਨੇ ਬਦਲ ਦਿੱਤਾ, ਬਹਾਨਾ ਮਾਰ ਦਿੱਤਾ ਕਿ ਇਹ ਬਹੁਤ ਵੱਡਾ ਪ੍ਰੋਗਰਾਮ ਆ, ਸਾਡੀ ਤਿਆਰੀ ਇੰਨੇ ਦਿਨਾਂ ਵਿੱਚ ਨਹੀਂ ਹੋਣੀ। ਜਦੋਂ ਅਠਾਰਾਂ ਤਰੀਕ ਦੇ ਦਿਨ ਵਾਲੇ ਦਿਨ ਸਰਕਾਰ ਨਾਲ ਗੱਲ ਕਰਨੀ ਚਾਹੀ ਤੇ ਸਰਕਾਰ ਨੂੰ ਜਦੋਂ ਛੱਬੀ ਤਰੀਕ ਸਮਾਪਤੀ ਦੀ ਇਹਨਾਂ ਗਏ ਨੁਮਾਇੰਦਿਆਂ ਨੇ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਤੇ ਤੁਹਾਡੀਆਂ ਮੰਗਾਂ ਦਾ ਐਲਾਨ ਕਰਨ ਵਾਸਤੇ ਤਿਆਰ ਹਾਂ, ਤੁਸੀਂ ਇਹਨੂੰ ਲੰਮਾ ਕਰ ਕਿਉਂ ਕਰਦੇ ਆ? ਅੱਗੋਂ ਹੱਸ ਕਰਕੇ ਇਹੀ ਜਵਾਬ ਦਿੱਤਾ ਕਿ ਸਮਾਗਮ ਬਹੁਤ ਅਸੀਂ ਵੱਡਾ ਕਰਨਾ, ਸਾਰੀਆਂ ਸੰਪਰਦਾਵਾਂ, ਜਥੇਬੰਦੀਆਂ ਤੇ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਅਸੀਂ ਸੱਦਣਾ, ਇੰਨੇ ਦਿਨਾਂ ਵਿੱਚ ਤਿਆਰੀ ਨਹੀਂ ਹੋ ਸਕਦੀ। ਇਸ ਕਰਕੇ ਅਸੀਂ ਛੱਬੀ ਤਰੀਕ ਨੂੰ ਸਮਾਪਤੀ ਕਰਾਂਗੇ ਤੇ ਛੱਬੀ ਤਰੀਕ ਨੂੰ ਤਾਂ ਤੁਸੀਂ ਆ ਕਰਕੇ ਸਾਡੀਆਂ ਮੰਗਾਂ ਦਾ ਐਲਾਨ ਕਰਨਾ। ਪਿਆਰਿਓ, ਉਹ ਅਠਾਰਾਂ ਵੀ ਗਈ, ਵੀਹ ਵੀ ਗਈ, ਬਾਈ ਵੀ ਗਈ, ਛੱਬੀ ਵੀ ਗਈ, ਅਸੀਂ ਇਸ ਮੋਰਚੇ ਨੂੰ ਅੱਗੇ ਲੰਮਾ ਲਿਜਾਂਦੇ ਰਹੇ। ਉਹਨਾਂ ਦਿਨਾਂ ਵਿੱਚ ਹੀ ਸਰਕਾਰ ਨੇ ਜਿਹੜੇ ਦੋ ਸਿੰਘ ਸ਼ਹੀਦ ਹੋਏ ਆ, ਉਹਨਾਂ ਨੂੰ ਇੱਕ ਇੱਕ ਕਰੋੜ ਦੇਣ ਦਾ ਐਲਾਨ ਕਰਨਾ ਸੀ। ਸਾਡੇ ਤੋਂ ਵਾਰ-ਵਾਰ ਉਹ ਸਮਾਂ ਮੰਗਦੇ ਰਹੇ ਕਿ ਤੁਸੀਂ ਸਾਨੂੰ ਸਮਾਂ ਦਿਓ, ਤੁਹਾਡੇ ਮੋਰਚੇ ਤੇ ਆ ਕਰਕੇ ਅਸੀਂ ਇਹਨਾਂ ਪਰਿਵਾਰਾਂ ਨੂੰ ਜਿਹੜੇ ਕਰੋੜ ਕਰੋੜ ਦੇ ਚੈੱਕ ਆ ਉਹ ਦੇ ਕਰਕੇ ਅਸੀਂ ਉਹਨਾਂ ਦਾ ਸਨਮਾਨ ਕਰੀਏ, ਪਰ ਅਸੀਂ ਉਹਨਾਂ ਨੂੰ ਟਾਲਦੇ ਰਹੇ। ਸਲਾਹ ਕਰਕੇ ਦੱਸਾਂਗੇ, ਅੱਜ ਨਹੀਂ ਕੱਲ੍ਹ ਨੂੰ ਦੱਸਾਂਗੇ, ਕੱਲ੍ਹ ਨੂੰ ਨਹੀਂ ਪਰਸੋਂ ਦੱਸਾਂਗੇ। ਸਾਡਾ ਸਰਕਾਰ ਨੇ ਇਹ ਰੁੱਖਾ ਰਵੱਈਆ ਦੇਖ ਕਰਕੇ ਪਰਿਵਾਰਾਂ ਨੂੰ ਚੰਡੀਗੜ੍ਹ ਸੱਦ ਕਰਕੇ ਕਾਨਫਰੰਸ ਪੱਤਰਕਾਰਾਂ ਦੀ ਕਰਕੇ ਮੀਡੀਏ ਦੇ ਸਾਹਮਣੇ ਉਹਨਾਂ ਨੂੰ ਚੈੱਕ ਦਿੱਤੇ, ਪਰ ਅਸੀਂ ਉਹ ਵੀ ਸਫਲਤਾ ਤੋਂ ਵਾਂਝੇ ਰਹਿ ਗਏ। ਗੁਰਮੁਖੋ, ਸਤਾਰਾਂ ਤਰੀਕ ਦੀ ਜਿਹੜੀ ਫੈਸਲਾ ਇਹਨਾਂ ਮੰਡ ਸਾਹਿਬ ਨੇ ਰੱਦ ਕੀਤਾ, ਉਸ ਦਿਨ ਤੋਂ ਬਾਅਦ ਦਾਸ ਬਰਗਾੜੀ ਮੋਰਚੇ ਵਿੱਚ ਨਹੀਂ ਗਿਆ। ਜੇਕਰ ਗਿਆ ਚੌਦਾਂ ਤਰੀਕ ਵਾਲੇ ਦਿਨ ਸ਼ਹੀਦੀ ਸਿੰਘਾਂ ਦੀ ਜਿਹੜੀ ਹੋਈ ਆ, ਉਹ ਸ਼ਹੀਦੀ ਸਮਾਗਮ ਤੇ ਗਿਆ। ਪੱਚੀ ਨਵੰਬਰ ਨੂੰ ਜਿਹੜਾ ਗਿਆ ਉਹ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਗੁਰਪੁਰਬ ਤੇ ਗਿਆ। ਸਤਾਰਾਂ ਤਰੀਕ ਤੋਂ ਬਾਅਦ ਮੰਡ ਸਾਹਿਬ ਇਹਦੀ ਅਗਵਾਈ ਕਰਦੇ ਰਹੇ, ਪਹਿਲਾਂ ਵੀ ਕਰਦੇ ਰਹੇ ਆ, ਪਰ ਜਿਹੜੀ ਹੁਣ ਸਮਾਪਤੀ ਆ, ਛੇ ਮਹੀਨੇ ਛੇ ਦਿਨ ਜਿਹੜਾ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਰੋਲਿਆ, ਉਹਨਾਂ ਦਾ ਸਮਾਂ, ਉਹਨਾਂ ਦੀ ਖੱਜਲ ਖੁਆਰੀ ਕੀਤੀ ਆ, ਇਹ ਹਰਜਾਨਾ ਕੌਣ ਭਰੇਗਾ? ਸਰਕਾਰ ਤੇ ਸਾਡੀਆਂ ਮੰਗਾਂ ਤੀਜੇ ਦਿਨ ਐਲਾਨ ਕਰਨ ਵਾਸਤੇ ਤਿਆਰ ਆ, ਪਰ ਜਦੋਂ ਅਸੀਂ ਰੁੱਖਾਪਨ ਸਰਕਾਰ ਦੇ ਨਾਲ ਆਈ ਵਾਰ ਕਰਦੇ ਰਹੇ, ਸਾਡਾ ਰੁੱਖਾਪਨ ਵੇਖ ਕਰਕੇ ਸਰਕਾਰ ਵੀ ਪਛਾਣ ਗਈ। ਹੁਣ ਗੁਰਮੁਖੋ, ਇਹਨਾਂ ਨੇ ਸਮਾਪਤੀ ਦੇ ਸਬੰਧ ਵਿੱਚ ਸਰਕਾਰ ਨੂੰ ਮਿੰਨਤਾਂ ਕਰਕੇ, ਹੱਥ ਜੋੜ ਕਰਕੇ, ਲੇਲੜੀਆਂ ਕੱਢ ਕੇ ਮੋਰਚੇ ਤੇ ਸੱਦ ਕਰਕੇ ਆਪਣੀਆਂ ਮੰਗਾਂ ਦਾ ਐਲਾਨ ਕਰਾਇਆ, ਪਰ ਤੀਜੇ ਦਿਨ ਸਾਡੀਆਂ ਮੰਗਾਂ ਦਾ ਐਲਾਨ ਕਰਨ ਵਾਸਤੇ ਤਿਆਰ ਮੰਨਦੀ ਆ ਸਰਕਾਰ। ਪਰ ਮੈਂ ਸਮਝਦਾ ਕਿ ਮੰਡ ਸਾਹਿਬ ਵਰਗਾ ਸਾਨੂੰ ਮੂਰਖ ਜਥੇਦਾਰ ਜਾਂ ਮੂਰਖ ਆਗੂ ਨਹੀਂ ਮਿਲਣਾ, ਜਿਹਨੇ ਸੰਗਤਾਂ ਦਾ ਛੇ ਮਹੀਨੇ ਛੇ ਦਿਨ ਸਮਾਂ ਬਰਬਾਦ ਕੀਤਾ। ਤਿੰਨਾਂ ਦਿਨਾਂ ਵਿੱਚ ਸਾਨੂੰ ਬਹੁਤ ਵੱਡੀ ਭਾਰੀ ਸਫਲਤਾ ਮਿਲਦੀ ਸੀ, ਇਹਨਾਂ ਨੇ ਛੇ ਮਹੀਨੇ ਤੇ ਨੌਂ ਦਿਨ ਲੰਮਾ ਕੀਤਾ, ਪਰ ਪ੍ਰਾਪਤੀ ਸਾਨੂੰ ਗੁਰਮੁਖੋ ਅਜੇ ਤੱਕ ਕੋਈ ਵੀ ਨਹੀਂ ਹੋਈ। ਇਸ ਕਰਕੇ ਮੈਂ ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਮੈਂ ਆਪਣੀਆਂ ਅੱਖਾਂ ਨਾਲ ਇਹ ਹਾਲਾਤ ਵੇਖੇ, ਕੰਨਾਂ ਨਾਲ ਸੁਣੇ। ਮੇਰਾ ਫਰਜ਼ ਬਣਦਾ ਸੀ ਇਨਸਾਨੀਅਤ ਨਾਤੇ, ਪੰਥ ਦਾ ਨਿਮਾਣਾ ਦਾਸ ਹੋਣ ਦੇ ਨਾਤੇ ਕਿ ਇਹ ਜਿਹੜਾ ਫੈਸਲਾ, ਇਹ ਹਾਲ ਹੈ ਬਰਗਾੜੀ ਮੋਰਚੇ ਦਾ, ਆਪਣੀਆਂ ਅੱਖਾਂ ਨਾਲ ਵੇਖਿਆ ਤੇ ਕੰਨਾਂ ਨਾਲ ਸੁਣਿਆ, ਪੰਥ ਦੀ ਕਚਹਿਰੀ ਵਿੱਚ ਰੱਖਿਆ ਜਾਵੇ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨਾਲ ਇਹ ਸਾਂਝਾ ਕੀਤਾ ਜਾਵੇ। ਮੇਰਾ ਜਾਤੀ ਤੌਰ ਤੇ ਕਿਸੇ ਨਾਲ ਵੈਰ ਵਿਰੋਧ ਨਹੀਂ, ਪਰ ਜਿਹੜੀ ਅਸਲੀਅਤ ਆ ਉਹ ਸੰਗਤਾਂ ਦੇ ਨਾਲ ਜ਼ਰੂਰ ਸਾਂਝੀ ਕਰਾਂ। ਤੇ ਮੈਂ ਦੇਸ਼ਾਂ ਅਤੇ ਵਿਦੇਸ਼ਾਂ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਆਗੂਆਂ ਨੂੰ ਮੂੰਹ ਨਾ ਲਾਇਆ ਜਾਵੇ। ਜਿਸ ਤਰ੍ਹਾਂ ਇਹਨਾਂ ਨੇ ਪਿਛਲੇ ਪਿਛਲੇ ਸਮੇਂ ਵਿੱਚ ਸਾਡੀ ਖੱਜਲ ਖੁਆਰੀ ਕੀਤੀ ਆ, ਆਉਣ ਵਾਲੇ ਸਮੇਂ ਵਿੱਚ ਵੀ ਇਹ ਸਾਡੀ ਖੱਜਲ ਖੁਆਰੀ ਕਰਨਗੇ। ਕੌਮ ਨੂੰ ਹਰ ਵਾਰ ਇਹਨਾਂ ਮੋਰਚਿਆਂ ਵਿੱਚੋਂ ਬਿਨਾਂ ਸਫਲਤਾ ਤੋਂ ਬਿਨਾਂ, ਬਿਨਾਂ ਨਿਰਾਸ਼ਤਾ ਤੋਂ ਬਿਨਾਂ ਸਾਨੂੰ ਕੁਝ ਵੀ ਇਹਨਾਂ ਨੇ ਕੌਮ ਦੇ ਝੋਲੀ, ਕੌਮ ਦੇ ਪੱਲੇ ਨਹੀਂ ਪਾਇਆ। ਇਹ ਬੇਨਤੀ ਮੇਰੀ ਦੇਸ਼ ਅਤੇ ਵਿਦੇਸ਼ ਦੀਆਂ ਸੰਗਤਾਂ ਨੇ ਪ੍ਰਵਾਨ ਕਰਨੀ। ਮੇਰੇ ਨਾਲ ਸਤਿਕਾਰ ਕਮੇਟੀਆਂ ਵਾਲੇ ਸਿੰਘ ਵੀ ਆ, ਜਿਨ੍ਹਾਂ ਵਿੱਚੋਂ ਭਾਈ ਦਵਿੰਦਰ ਸਿੰਘ ਜੀ ਹਰੀਏਵਾਲ ਮਾਲਵਾ ਸਤਿਕਾਰ ਕਮੇਟੀ, ਇਸੇ ਤਰ੍ਹਾਂ ਭਾਈ ਤਰਲੋਚਨ ਸਿੰਘ ਜੀ ਸੋਹਲ ਸਤਿਕਾਰ ਕਮੇਟੀ ਪੰਜਾਬ, ਭਾਈ ਕੁਲਦੀਪ ਸਿੰਘ ਜੀ ਮੋਦੇ ਸਤਿਕਾਰ ਕਮੇਟੀ ਪੰਜਾਬ, ਭਾਈ ਮੇਜਰ ਸਿੰਘ ਜੀ ਪੰਡੋਰੀ ਵਿੱਚ ਵੜੈਚ, ਇਸੇ ਤਰ੍ਹਾਂ ਭਾਈ ਪ੍ਰਗਟ ਸਿੰਘ ਪੰਡੋਰੀ ਵੜੈਚ। ਬਾਕੀ ਜਿੰਨੀਆਂ ਵੀ ਸਤਿਕਾਰ ਕਮੇਟੀਆਂ ਨੇ, ਸਾਡੀ ਸਾਰਿਆਂ ਦੀ ਸਹਿਮਤੀ ਆ। ਅਸੀਂ ਕਦੇ ਵਾਸਤੇ ਵੀ ਇਹਨਾਂ ਦਾ ਸਹਿਯੋਗ ਨਹੀਂ ਦੇਵਾਂਗੇ, ਕਿਉਂਕਿ ਇਹਨਾਂ ਨੇ ਕੌਮ ਦੇ ਪੱਲੇ ਆਈ ਵਾਰ ਨਿਰਾਸ਼ਤਾ ਤੋਂ ਬਿਨਾਂ ਕੋਈ ਵੀ ਕੋਈ ਇਹਨਾਂ ਨੇ ਕੌਮ ਕੌਮ ਦੇ ਪੱਲੇ ਕੋਈ ਵੀ ਸਫਲਤਾ ਵਾਲੀ ਆਸ ਸਾਡੇ ਵਿੱਚ ਨਹੀਂ ਬੱਝੀ, ਕਿਉਂਕਿ ਇਹਨਾਂ ਨੇ ਆ ਆਈ ਵਾਰ ਸਾਡੇ ਨਾਲ ਧੋਖਾ ਕੀਤਾ, ਸਾਡੇ ਨਾਲ ਫਰੇਬ ਕੀਤਾ। ਤੇ ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹ ਕੌਮ ਦੇ ਜਥੇਦਾਰ ਸੀ ਤੇ ਕੌਮ ਇਹਨਾਂ ਤੋਂ ਕੌਮੀ ਅਹੁਦਿਆਂ ਤੋਂ ਅਸਤੀਫਾ ਜਿਹੜਾ ਉਹ ਵੀ ਜ਼ਰੂਰ ਇਹਨਾਂ ਕੋਲੋਂ ਲਵੇ, ਕਿਉਂਕਿ ਇਹਨਾਂ ਵਿੱਚ ਕੋਈ ਵੀ ਯੋਗਤਾ ਨਹੀਂ। ਜੇਕਰ ਯੋਗਤਾ ਹੁੰਦੀ ਤੇ ਕੌਮ ਨੂੰ ਬੁਲੰਦੀਆਂ ਵੱਲ ਲੈ ਕੇ ਜਾਂਦੇ, ਜੇਕਰ ਯੋਗਤਾ ਨਹੀਂ ਤੇ ਕੌਮ ਦੇ ਪੱਲੇ ਇਹਨਾਂ ਨੇ ਨਿਰਾਸ਼ਤਾ ਪਾਈ। ਇਹ ਮੇਰੀ ਬੇਨਤੀ ਸਾਰੀਆਂ ਸੰਗਤਾਂ ਨੇ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਇਹ ਇਹਨੂੰ ਇਹ ਮੋਰਚੇ ਨੂੰ ਇੰਨਾ ਲੰਮਾ ਖਿੱਚ ਕੇ ਖੜਨ ਦਾ ਕੀ ਤੁਸੀਂ ਕੀ ਸਮਝਦੇ, ਕੀ ਕਾਰਨ ਹੈ? ਕੋਈ ਫੰਡਿੰਗ ਫੰਡਿੰਗ ਦਾ ਵੀ ਚੱਕਰ ਸੀ ਜਾਂ ਪੈਸੇ ਦੇ ਆਉਣ?
ਮੈਂ ਸਮਝਦਾ ਕਿ ਇਹਨਾਂ ਦੀ ਬਹੁਤ ਵੱਡੀ ਮੂਰਖਤਾ ਹੀ ਆ, ਇਹ ਬਹੁਤ ਵੱਡੇ ਮੂਰਖ ਆ। ਸਿਆਣਾ ਆਗੂ ਸਮਾਂ ਘੱਟ ਬਰਬਾਦ ਕਰਦਾ ਤੇ ਸਫਲਤਾ ਵੱਧ ਲੈ ਕੇ ਦਿੰਦਾ। ਜਿਹੜਾ ਮੂਰਖ ਆਗੂ ਹੁੰਦਾ ਉਹ ਸਫਲਤਾ ਨਹੀਂ ਲੈ ਕੇ ਦਿੰਦਾ ਤੇ ਕੌਮ ਦਾ, ਪੰਥ ਦਾ, ਸੰਗਤ ਦਾ ਇਸੇ ਤਰ੍ਹਾਂ ਜਿਹੜਾ ਸਮਾਂ ਉਹ ਖਰਾਬ ਕਰਨ ਦਾ। ਮੈਂ ਸਮਝਦਾ ਕਿ ਇਹਨਾਂ ਵਿੱਚ ਬਹੁਤ ਵੱਡੀ ਮੂਰਖ ਪੁਣੇ ਵਾਲੀ ਅੰਸ਼ ਹੈ।
ਜਿਹੜਾ ਬੂਟਾ ਸਿੰਘ ਜੀ ਅਠਾਰਾਂ ਤਰੀਕ ਨੂੰ ਦੁਬਾਰਾ ਲਾ ਰਹੇ ਨੇ, ਉੱਥੇ ਬਰਗਾੜੀ ਦੇ ਵਿੱਚ ਇਕੱਠ ਕਰ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਉਹਦੇ ਬਾਰੇ ਭਾਈ ਬੂਟਾ ਸਿੰਘ ਦੱਸ ਸਕਦੇ, ਉਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ।
ਭਾਈ ਸਾਹਿਬ, ਕਿੰਨੀ ਕੁ ਜਿਹੜੀ ਫੰਡ, ਜਿਹੜੇ ਪੈਸੇ ਜਿਹੜੇ ਉੱਥੇ ਜਿਹੜੇ ਇਕੱਠੇ ਹੋ ਚੁੱਕੇ ਹੋ?
ਇਹ ਜਾਂ ਤਾਂ ਸੰਗਤਾਂ ਦੱਸ ਸਕਦੀਆਂ ਤੇ ਭਾਈ ਧਿਆਨ ਸਿੰਘ ਮੰਡ ਦੱਸ ਸਕਦੇ, ਇਹਦੇ ਬਾਰੇ ਮੈਨੂੰ ਕੋਈ ਜਾਣ।
ਤੁਸੀਂ ਵੀ ਉੱਥੇ ਮੌਜੂਦ ਸੀ, ਤੁਹਾਡੇ ਕਰੀਬ।
ਮੈਂ ਪੈਸੇ ਵੱਲ ਨਾ ਤਾਂ ਖਿਆਲ ਕੀਤਾ ਸੀ, ਨਾ ਕਰਦਾ ਤੇ ਨਾ ਆਉਣ ਵਾਲੇ ਸਮੇਂ ਵਿੱਚ ਕਰਨਾ ਆ, ਕਿਉਂਕਿ ਮੇਰਾ ਪੈਸੇ ਨਾਲ ਕੋਈ ਸੰਬੰਧ ਨਹੀਂ। ਮੇਰਾ ਗੁਰੂ ਨਾਲ ਸੰਬੰਧ ਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਸਤਿਕਾਰ ਨਾਲ ਸੰਬੰਧ ਆ ਜਾਂ ਗੁਰੂ ਕੀ ਸੰਗਤ ਨਾਲ ਸੰਬੰਧ ਆ, ਮੇਰਾ ਪੈਸੇ ਨਾਲ ਕੋਈ ਵੀ ਸੰਬੰਧ ਨਹੀਂ। ਮੈਂ ਇਹ ਸਮਝਦਾ ਸੀ ਜੇਕਰ ਮੈਂ ਮੀਡੀਏ ਦੇ ਸਾਹਮਣੇ ਇਹ ਗੱਲ ਰੱਖੀ, ਸੰਗਤਾਂ ਵਿੱਚ ਰੌਲਾ ਪਵੇਗਾ, ਜੇਕਰ ਮੋਰਚਾ ਸਫਲ ਨਾ ਹੋਇਆ ਇਹ ਬਰਿਆਈ ਵਾਲਾ ਭਾਂਡਾ ਜਿੰਨੇ ਵੀ ਸਾਰੇ ਨੇ ਇਹ ਮੇਰੇ ਸਿਰ ਭੰਨਣਗੇ ਕਿ ਅਮਰੀਕ ਸਿੰਘ ਦੀ ਅਣਗਹਿਲੀ ਕਰਕੇ, ਉਹਦਾ ਰੌਲਾ ਪਾਉਣ ਕਰਕੇ ਇਹ ਮੋਰਚਾ ਜਿਹੜਾ ਸਫਲ ਨਹੀਂ ਹੋ ਸਕਿਆ। ਮੈਂ ਇਸ ਕਰਕੇ ਮੀਡੀਏ ਦੇ ਸਾਹਮਣੇ ਨਹੀਂ ਦੱਸਿਆ ਕਿ ਕੱਲ੍ਹ ਨੂੰ ਜੇਕਰ ਮੋਰਚਾ ਸਫਲ ਨਹੀਂ ਹੁੰਦਾ ਇਹ ਬਰਿਆਈ ਵਾਲਾ ਭਾਂਡਾ ਮੇਰੇ ਸਿਰ ਭੰਨਣਗੇ। ਇਹ ਮੇਰਾ ਦੂਜਾ ਨਾਂ ਦੱਸਣ ਦਾ ਕਾਰਨ ਸੀ। ਬਾਕੀ ਜਿੰਨੇ ਵੀ ਅਹੁਦੇਦਾਰ ਜਾਂ ਸੰਪਰਦਾਵਾਂ ਜਥੇਬੰਦੀਆਂ ਦੇ ਨੁਮਾਇੰਦੇ ਸਿੰਘ ਆ, ਉਹਨਾਂ ਦੇ ਨਾਲ ਮੈਂ ਰੂਬਰੂ ਹੋ ਕਰਕੇ ਸਾਰਿਆਂ ਨੂੰ ਦੱਸਦਾ ਰਿਹਾ ਵੀ ਇਸ ਮੋਰਚੇ ਵਿੱਚੋਂ ਮੈਨੂੰ ਉਮੀਦ ਨਹੀਂ ਕੋਈ ਸਫਲਤਾ ਮਿਲੇ। ਜਿਹੜਾ ਮੈਨੂੰ ਪੁੱਛਦਾ ਸੀ ਉਹਨਾਂ ਨੂੰ ਮੈਂ ਦੱਸਦਾ ਜ਼ਰੂਰ ਰਿਹਾ, ਪਰ ਮੀਡੀਏ ਤੇ ਮੈਂ ਇਸ ਕਾਰਨ ਕਰਕੇ ਨਹੀਂ ਦੱਸਿਆ ਕਿ ਜੇਕਰ ਮੋਰਚੇ ਨੂੰ ਸਫਲਤਾ ਨਾ ਮਿਲੀ ਇਹ ਬਰਿਆਈ ਵਾਲਾ ਭਾਂਡਾ ਮੇਰੇ ਸਿਰ ਭੰਨਣਗੇ, ਇਹ ਕਾਰਨ ਨਾ ਦੱਸਣ ਦਾ।